ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਨਜ਼ਦੀਕ ਇਹਨਾਂ ਨੂੰ ਪੈਂਦਾ ਮਿਰਜੇ ਕੀ ਕਾਦੀਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਪੰਚ ਸਾਹਿਬ, ਠੀਕ ਠਾਕ?
ਸ਼ੁਕਰ ਹੈ ਜੀ, ਧੰਨ ਭਾਗ ਹੈ ਜੀ ਜਿਹੜਾ ਤੁਸੀਂ ਪਹੁੰਚੇ ਸਾਡੇ ਘਰ। ਸਹੀ ਗੱਲ ਆ ਬਈ, ਪਤਾ ਕੀ ਗੱਲ ਹੈ ਵੀ ਟਾਈਮ ਲੰਘਦਾ ਜਾਂਦਾ।
ਆ ਵੇਲੇ ਧੁੰਦ ਵੇਖ ਲਓ ਕਿੰਨੀ ਹਨਾ। ਹਾਂਜੀ
ਅਸਲ 'ਚ ਨਾ ਸੋਸ਼ਲ ਮੀਡੀਆ ਦਾ ਇਦਾਂ ਵਾ ਵੀ ਕਾਰੋਬਾਰ ਜੇ ਬੰਦਾ ਰਵੇ ਨਾ ਇਹਦੇ ਉੱਤੇ, ਫੇਰ ਹੀ ਲੋਕ ਯਾਦ ਕਰਦੇ, ਉੱਦਾਂ ਚੇਤਾ ਭੁੱਲ ਜਾਂਦਾ ਲੋਕਾਂ ਨੂੰ।
ਹਾਂਜੀ ਹਾਂਜੀ ਹੂੰ ਹਾਂਜੀ ਨੇ ਜਿੱਦਾਂ ਭਲਾ ਜਿੱਦਾਂ।
ਤੇ ਬਾਕੀ ਸਾਰੇ ਸੰਦੀਪ ਵੇਖਣ ਵਾਲੇ, Sandeep dairy farm ਵੇਖਣ ਵਾਲੇ ਚੈਨਲ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਮੇਰਾ ਵੀਰ। ਤੇ ਬਾਕੀ ਗੱਲ ਇਦਾਂ ਵਾ ਸੰਦੀਪ, ਮਾਲ ਆਹ ਝੋਟੀਆਂ ਹੁਣੇ ਆਈਆਂ ਆਪਣੇ ਕੋਲ, ਠੀਕ ਆ ਜੀ।
ਹਾਂਜੀ, ਆ ਹੁਣੇ ਆਈ ਨਾ ਜੀ। ਹੂੰ
ਤੇ ਦੋ ਕੁ ਝੋਟੀਆਂ ਵਿੱਚੋਂ ਵਿਕੀਆਂ ਨੇ, ਬਾਬੇ ਦੀ ਕਿਰਪਾ, ਚੱਲ ਵੀਡੀਓ ਜੋਗੇ ਅਸੀਂ ਹੈਗੇ ਆ ਹੁਣ ਵੀ।
ਚਲੋ ਚੱਲੀ ਜਾਂਦਾ।
ਆਹ ਝੋਟੀ ਕੱਲ ਸਵੇਰੇ ਸੂਈ ਆ,
ਲਓ ਜੀ, ਅੱਛਾ।
ਠੀਕ ਆ।
ਹੂੰ ਹਾਂਜੀ ਹਾਂਜੀ ਹਾਂਜੀ।
ਇਹ ਪਾਉਣੀ ਨਹੀਂ ਸੀ ਵੀਡੀਓ 'ਚ, ਸਹੀ ਜਿਹੜੀ ਗੱਲ ਰਿਕਾਰਡ ਵਾਲੀ ਹੈ।
ਅੱਛਾ,
ਦੁੱਧ ਪਹਿਲਾਂ ਨੇ 14 ਕਿਲੋ ਦਿੱਤਾ, ਹੁਣ 6 ਦੰਦ ਆ, ਦੂਜਾ ਸੂਆ ਸੂਈ ਆ, ਜੈਡ ਬਲੈਕ ਆ।
ਠੀਕ ਹੈ। ਜੈਡ ਬਲੈਕ, ਹਾਂਜੀ ਹਾਂਜੀ।
ਇਹ ਝੋਟੀ 'ਚ ਇਹ ਕੰਮ ਬਣਿਆ ਵੀ ਕੱਲ ਸ਼ਾਮੀ ਇਹਦਾ ਬੱਚਾ ਇੱਕ ਸਾਈਡ ਚੁੰਘ ਗਿਆ, ਠੀਕ ਆ।
ਅੱਛਾ, ਠੀਕ ਹੈ ਜੀ। ਹੂੰ
ਉਹਨੂੰ ਫਿਰ ਵਿੰਗੀ ਟੇਢੀ ਲੱਗਣੀ, ਫਿਰ ਇਹਨੂੰ ਸਾਨੂੰ ਸਾਫ਼ ਕਰਨਾ ਪਿਆ, ਠੀਕ ਆ ਜੀ।
ਹਾਂ, ਕਰਨੀ ਮੈਂ ਸਹੀ ਗੱਲ ਹੈ ਬਿਲਕੁਲ।
ਇਹ ਬਿਲਕੁਲ ਸਾਫ਼ ਹੋ ਗਈ ਝੋਟੀ ਤੇ ਆ ਤਾਂ ਕਰਕੇ ਥੋੜੀ ਜਿਹੀ ਤਾ ਤੇ ਘੱਟ ਆ।
ਹਾਂਜੀ
ਮੇਰਾ ਇਰਾਦਾ ਨਹੀਂ ਸੀ ਪਾਉਣ ਦਾ, ਹੁਣ ਮਾਮਾ ਆਂਦਾ ਵੀ ਨਹੀਂ ਤੂੰ ਪਾ ਦੇ, ਤੈਨੂੰ ਕੱਟੀ ਆ ਮਗਰ।
ਹਾਂਜੀ। ਕੱਟੀ ਆ ਗਈ ਜੀ, ਕੱਟੀ ਲੋਹੀ ਕੱਟੀ ਆ ਗਿਆ ਨਾ।
ਹਾਂਜੀ ਹਾਂ ਹਾਂ, ਕੱਟੀ ਆ ਗਈ ਮਗਰ।
ਲਓ ਜੀ, ਕਰੋ ਚੈੱਕ।
ਵਾਹਿਗੁਰੂ ਕਿਰਪਾ ਕਰੇ।
ਤੇ ਆਹ ਦੇਖੋ, ਬਹੁਤ ਵੱਡੀ ਝੋਟੀ ਆ।
ਤੇ ਬਾਕੀ ਮੇਰਾ ਭਰਾ ਇਹ ਆ ਵੀ ਰੇਟ ਆਪਣੇ ਹੋਣਗੇ ਜਾਇਜ਼ ਤੇ ਫਿਕਸ ਰੇਟ ਹੋਣਗੇ।
ਹਾਂਜੀ,
ਵੇ ਥਣ ਸੰਦੀਪ ਸਿੰਘ ਲੱਗਾ,
ਬੜਾ ਜ਼ਬਰਦਸਤ ਥਣ ਲੱਗਾ ਜੀ।
ਹਾਂ ਅਜੇ ਤਾਂ ਬਣੂਗੀ ਬਾਈ, ਥੋੜਾ ਜਿਹਾ ਨਾ ਖਾ ਪੀ ਕੇ 4 ਕੁ ਦਿਨ ਨਾ ਲਾਊਗੀ।
ਝੋਟੀ ਵੀ ਪਕੜੇ ਕਮਾਲ ਦੀ ਝੋਟੀ ਹੈ ਜੀ। ਹਾਂ, ਕਿੰਨਾ ਕੁ ਬਾਈ ਆਈਡੀਆ ਤੁਹਾਨੂੰ ਦੁੱਧ ਕਰ ਜੂ ਇਹਦੇ?
ਮੈਂ ਤਾਂ ਵੇਖੋ ਸੰਦੀਪ ਗੱਲ ਇਦਾਂ ਵਾ ਵੀ ਜਿਹੜਾ ਸੇਵਾ ਕਰੇਗਾ ਨਾ ਉਹ ਤੇ 16 ਵੀ ਚੋਲੂਗਾ, ਨਹੀਂ ਤੇ 14 ਦੀ ਤੇ ਗਰੰਟੀ ਆਪਣੀ।
ਹੂੰ ਹੂੰ ਹਾਂਜੀ ਹਾਂਜੀ। 14 ਦੀ ਗਰੰਟੀ ਬਾਹਰ ਅੱਗੇ ਪਿੱਛੇ ਚੰਗੇ ਦਿਖਾ ਦੇ।
ਹਾਂ, ਕਿਉਂਕਿ 14 ਤੇ ਦਿੱਤਾ ਪਹਿਲਾਂ ਨੇ ਦਿੱਤਾ ਜੀ।
ਬਹੁਤ ਸੋਹਣੀ ਜੈਡ ਬਲੈਕ ਝੋਟੀ ਆ।
ਹਾਂ, ਤੇ ਵੇਖੋ ਡਿਜ਼ਾਈਨ।
ਤੇ ਭਾਅ ਭੂ ਵੀ ਵੇਖਿਆ ਜੇ ਬਾਈ ਨਾਲ।
ਭਾਅ ਭੂ ਇਦਾਂ ਵਾ ਵੀ ਮੈਂ ਤਾਂ ਲੋਕਾਂ ਨੂੰ ਇਹ ਨਹੀਂ ਕਹਿੰਦਾ ਵੀ 185, 165, 90 ਲੈਣੇ, ਉਹ ਤਾਂ ਲੈਣੇ ਨਹੀਂ, ਠੀਕ ਹੈ ਨਾ।
ਹਾਂਜੀ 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 ਹਾਂਜੀ। ਨਹੀਂ ਨਹੀਂ, ਯੈਸ ਨੋ ਵਾਲੇ।
ਜੈਸ ਨੋ ਵਾਲੀਆਂ ਗੱਲਾਂ ਨੇ, ਛੋਟੇ ਛੋਟੇ ਰੇਟ ਆ।
ਹਾਂਜੀ ਹਾਂਜੀ
ਮੇਰਾ ਭਰਾ ਬੇਨਤੀ ਇਹ ਆ ਵੀ ਨਾ ਮੇਰੇ ਨਾਲ ਕੋਈ ਬਹੁਤਾ ਚਲੋ ਮੱਥਾ ਮਾਰਨ ਵਾਲਾ, ਆਪਾਂ 1.30 ਦੀ ਝੋਟੀ ਦੇ ਦਾਂ, ਠੀਕ ਹੈ ਜੀ।
ਹਾਂ ਹਾਂਜੀ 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 ਹਾਂਜੀ। ਇੱਕ ਤੀਹ ਦੀ ਦੇਣੀ ਆ। ਚਲੋ ਬਸ ਠੀਕ ਠੀਕ ਆ।
ਲੋਕਾਂ ਵਾਂਗੂ ਕਰਦੇ ਨਹੀਂ ਆਪਾਂ ਰੇਟ।
ਚਲੋ ਹਜ਼ਾਰ ਚਲ ਜਾਣ ਦੇ ਮੈਂ ਕਹਿੰਦਾ 1.29 ਦੀ।
ਚਲੋ ਹੁਣ ਮੰਮੀ ਨੇ ਕਹਿ ਦਿੱਤਾ ਵਾ। ਅੱਛਾ, ਆਹ ਸੰਦੀਪ ਖੀਰੀ, ਇੱਕ ਸਾਈਡ ਦਾ ਦੰਦ ਪੁੱਟਿਆ ਤੇ ਇੱਕ ਅਜੇ ਖੜਾ, 2 ਸਾਲ ਦੀ ਕੱਟੀ, 10 ਕਿੱਲੋ ਬੋਲਾ, ਸਹੀ ਟਕਾ ਕੇ ਕੰਡੇ ਤੇ ਕੋਈ ਰੱਖ ਲੇ।
ਅੱਛਾ ਅੱਛਾ, ਠੀਕ ਆ। 2 ਸਾਲ ਦੀ, 10 ਕਿਲੋ ਬੋਲਾ। ਵਾਹ, ਟਕਾ ਮੈਂ ਸਿੰਘ ਵੇਖੇ ਝੋਟੀ ਦਾ ਨਾ।
ਸਿੰਘ ਵੇ ਬਹੁਤੀ ਜਿੱਦਾਂ ਜਰਸੀ ਗਾਵਾਂ ਵਰਗਾ ਮੂੰਹ ਨਹੀਂ ਹੁੰਦਾ ਐ ਆਵੇ, ਤੇ ਬਹੁਤੀ ਪਿਆਰੀ ਹੈ।
ਹਾਂ ਹਾਂਜੀ, ਵਾਹ, ਠੀਕ ਆ। ਕੱਟੀ ਮਗਰ ਇਹਦੇ ਵੀ, ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟਾ ਵੀ, ਹਾਂ ਦੋ ਕੱਟੇ ਆ।
ਲਓ ਜੀ,
ਤੇ ਦੁੱਧ ਦੇ ਕੱਟੀ 12 ਕਿੱਲੋ ਦੇਊਗੀ ਐਤਕੀ ਵੀਰ। ਲਾਗੇ ਲਾ ਦੀ ਯਾਰ, ਲਾਗੇ ਲਾ।
ਵਾਹ, ਇਹ ਆ ਦੇਖ। ਹਾਂ ਠੀਕ ਆ।
ਦੋਨਾਂ ਦੇ ਸਾਈਡਾਂ ਸੂਡਾਂ ਚੈੱਕ ਕਰਾ ਦੇ, ਦੂਰ ਬਿੱਠਾਂ ਚੈੱਕ ਕਰਾ ਦੇ।
ਹਾਂ, ਚੰਗੀ ਝੋਟੀ ਬਣੀ ਹਨਾ, ਕਮਾਲ ਹੀ ਕੀਤੀ ਬਾਈ ਜੀ।
ਮੈਂ ਕਹਿੰਦਾ ਕਮਾਲਾਂ ਹੋਈਆਂ ਨੇ ਵੀਰ। ਕੱਟੀ ਜਿਹਨੇ ਸਾਂਭੀ ਨਾ ਉਹ ਮੁੱਲ ਪਾ ਦੂਗਾ ਅਗਲੇ ਸਾਲ ਨੂੰ, ਇਹ 2-2.5 ਲੱਖ ਵਾਲੀ ਕੱਟੀ ਬਣਨੀ, ਕਿਉਂਕਿ ਨਸਲ ਬਹੁਤ ਆ।
ਹਾਂਜੀ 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 ਹਾਂਜੀ।
ਵੇਖ ਮੂੰਹ ਵੇਖਦਾ ਕਿੱਦਾਂ ਦਾ ਡਿਜ਼ਾਈਨ ਵਾਲਾ, ਨਿੱਕਾ ਨਿੱਕਾ ਸਿੰਗ, ਪਿਆਰਾ ਜਿਹਾ ਵਿੱਥਾਂ ਵੁੱਥਾਂ ਬੜੀਆਂ ਚੰਗੀਆਂ ਨੇ।
ਮੂੰਹ ਦਿਖਾ ਲਿਆ ਚੰਗੇ, ਬਿਲਕੁਲ ਨਿੱਕਾ। ਹਾਂਜੀ ਹਾਂਜੀ।
ਪਿਛਲੇ ਨਾ ਐ ਸਾਈਡਾਂ ਦੇ ਐ ਕੰਨੀਆਂ ਤੇ ਥਣ ਲੱਗੇ ਨੇ ਗਿੱਠਾਂ ਦੇ।
ਹਾਂ, ਹਾਂਜੀ ਭਾਜੀ।
ਤੇ ਇਹ ਸੰਦੀਪ ਵੀਰ ਮੁੱਲ ਇਹਦਾ 1.10, 2000 ਛੋਟ ਆ।
ਚਲੋ
ਯਾਰ 5 ਦੀ ਦੇ ਦਾਂਗੇ, ਦੇ ਦਿਓ।
ਇੱਕ ਪੰਜ ਦੀ ਚੱਲਣ ਦੋ,
ਆਪਾਂ ਬੜੇ ਦਿਨਾਂ ਪਿੱਛੋਂ ਵੀਡੀਓ ਪਾਈ ਏ, ਆਪਾਂ ਸੌਦੇਬਾਜ਼ੀ 'ਚ ਨਹੀਂ ਪੈਣਾ।
ਬਸ ਠੀਕ ਆ।
ਆਹ ਝੋਟੀ ਦੂਜਾ ਸੂਆ ਸੰਦੀਪ ਸੂਈ ਆ,
ਅੱਛਾ,
11 ਕਿਲੋ ਬੋਲਾ, ਅੱਜ ਚੌਥਾ ਦਿਨ ਸੂਈ ਨੂੰ ਆ।
11 ਕਿਲੋ ਬੋਲਾ,
10 ਕਿਲੋ ਕੰਡੇ ਤੇ ਰੱਖ ਕੇ ਕੋਈ ਲੈ ਜੇ ਮੇਰੇ ਕੋਲੋਂ, ਜਿਹੜਾ ਮਰਜ਼ੀ ਭੈਣ ਭਰਾ ਆਨਲਾਈਨ ਮੰਗਾ ਲੇ।
ਠੀਕ ਆ।
ਚੁਆਈ ਹੋਊਗੀ ਜਿੱਦਾਂ ਗੰਨੇ ਵਰਗੀ, ਬਹੁਤ ਜ਼ਿਆਦਾ ਚੰਗੀ ਅਸਲ ਆ।
ਹਾਂ ਹਾਂਜੀ ਹਾਂਜੀ।
ਕੱਢ ਦੀ ਬਾਹਰ ਮੇਰਾ ਵੀਰ।
ਇਹ ਵੀ ਤੋਰੋ ਜੀ। ਲਓ ਜੀ, ਕੱਟੀ ਮਗਰ ਇਹਦੇ ਵੀ, ਇਹਦੇ ਮਗਰ ਕੱਟੀ ਹੈ ਜੀ।
ਦੂਜਾ ਸੂਆ, ਇਹਦੇ ਮਗਰ ਕੱਟੀ ਵੀਰ, ਬਹੁਤ ਹੀ ਜ਼ਿਆਦਾ।
ਇਹ ਵੀ ਦੇਖੋ, ਇਹ ਥਣ ਤੋਂ ਬੜਾ ਜ਼ਬਰਦਸਤ ਇਹਦਾ ਵੀ।
ਆ ਵੇਖੀ ਲਾਗੇ ਲਾ ਕੇ ਨਾ ਵੀਰ, ਵੇਖ ਥਣ ਤੇ ਜੇ ਵੀਰ ਜਦੋਂ ਪਸਮੇਗੀ ਨਾ ਫੇਰ ਦੱਸੇਗੀ।
ਹਾਂ
ਆਪਣੀ ਮਹੀਂ ਕਿਸੇ ਨੂੰ ਵੀ ਟਾਈਮ ਨਹੀਂ ਲੱਗਾ ਹੁੰਦਾ, ਕਿਉਂਕਿ ਵੇਖ ਲਓ ਤੁਸੀਂ ਆਉਣਾ, ਮੈਨੂੰ ਕਿਹਾ ਇਹ ਨਾ ਮੈਂ ਇੰਨੇ ਵਜੇ ਆਉਣੀ, ਆਪਾਂ ਵੀ 4 ਵਜੇ ਦੀਆਂ ਮਹੀਆਂ ਫੇਰ ਚੋਈਆਂ।
ਹਾਂ ਹਾਂ ਹਾਂਜੀ ਹਾਂਜੀ। ਹਾਂ, ਸੁਬਾਹ ਚਾਰ ਹੀ ਵੱਜ ਗਏ, ਬਸ 4 ਵੱਜ ਜਾਣੇ।
4 ਵਜੇ, ਹਾਂ 4 ਤੋਂ 4, ਸਾਨੂੰ ਪਤਾ ਸੀ ਵੀ 4 ਵਜੇ ਜਾਣੇ ਆ ਵੀਰ ਨੂੰ, ਕਿਉਂਕਿ ਧੁੰਦ ਦਾ ਮੌਸਮ ਆ।
ਹਾਂਜੀ ਹਾਂਜੀ ਹਾਂਜੀ।
ਇਹ ਵੱਡੀ ਝੋਟੀ ਹੈ ਜੱਤ ਵਾਲੀ, ਵੇਖ ਕਿੱਦਾਂ ਦੀ ਥਣ ਥੁਣ ਹਰ ਕਾਹੇ ਦੀ ਪੂਰੀ।
ਨਹੀਂ, ਬਹੁਤ ਵੱਡੀ ਝੋਟੀ ਹੈ ਜੀ। ਹਾਂ
ਤੇ ਬਾਕੀ ਇਹਦਾ ਜਿਹੜਾ ਲੈ ਗਿਆ ਇਹਦੀ ਵੀ ਗਰੰਟੀ ਇਹ ਆ, ਦੁੱਧ ਇਹ ਵੀ 13 ਤੋਂ 14 ਕਿਲੋ ਦੇਊਗੀ, ਘੱਟ ਨਹੀਂ ਦਿੰਦੀ, ਕਿਉਂਕਿ ਅੱਜ ਚੌਥੇ ਦਿਨ 10-11 ਕਿਲੋ ਹੈਗਾ।
ਹਾਂਜੀ, 13 14 ਕਿਲੋ, ਠੀਕ ਆ। ਹਾਂਜੀ ਹਾਂਜੀ
ਤੇ ਇਹ ਸੰਦੀਪ ਵੀਰ ਇਹਦਾ ਵੀ ਛੋਟਾ ਮੁੱਲ, ਮੁੱਲ ਇਹਦਾ 1.15 ਵਾ, ਪਰ ਆਪਾਂ ਬੜੇ ਦਿਨਾਂ ਪਿੱਛੋਂ ਹੁਣ ਵੀਡੀਓ ਬਣਾਈ ਆ, ਚੱਲਣਾ ਚਾਹੀਦਾ ਕੰਮ, ਆਪਾਂ 1.10 ਦੀ ਦੇ।
ਹਾਂਜੀ। ਹਾਂ ਹਾਂਜੀ। ਨਹੀਂ ਠੀਕ ਆ,
ਵੱਡੀ ਝੋਟੀ ਆ, ਠੀਕ ਆ ਜੀ।
ਜੈ ਜੀ, ਕੰਮ ਚੱਲਣ ਦੋ।
ਹਾਂ ਆ ਝੋਟੀ ਇਹ ਵੀ ਮੂੰਹੋਂ ਦੋਂਦੀ ਚੌਗੀ ਆ, ਮੈਂ ਵੇਖੀ ਨਹੀਂ ਵੈਸੇ, ਪਰ ਚਲੋ ਹੈ ਦੋਂਦੀ ਚੌਗੀ। ਦੁੱਧ ਇਹਦੇ ਕੋਲ ਹੈਗਾ 10 ਕਿਲੋ, ਮਗਰ ਇਹਦੇ ਕੱਟਾ।
ਹਾਂ ਹਾਂਜੀ, ਇਹ ਵੀ ਤੋਰੋ।
ਇਹ ਵੀ ਤੋਰੋ ਜੀ।
ਲਓ ਜੀ।
ਤੇ ਚਵਾਈ ਲੱਗੀ ਆ ਵੀ ਕਿਆ ਹੀ ਬਾਤਾਂ, ਇਦਾਂ ਦੀ ਚਵਾਈ ਮੈਂ ਕਦੇ ਕਦੇ ਝੋਟੀਆਂ ਦੀ ਵੇਖਦਾ, ਜਿੱਦਾਂ ਮੱਝਾਂ ਦੀ ਨਹੀਂ ਹੁੰਦੀ, ਐ ਮੋਟੀ ਧਾਰ ਤੇ ਸੀਲ ਠੰਡੀ, ਸੀਲ ਠੰਡੀ, ਪਿੰਡਾ ਪੁੰਡਾ ਬੜਾ ਪਿਆਰਾ।
ਅੱਛਾ ਜੀ। ਹਾਂਜੀ, ਮੇਰਾ ਝੋਟੀ ਹੈ ਵੀ ਬੜੀ ਸੋਹਣੀ ਭਾਜੀ। ਹਾਂ, ਚੰਗੀ ਝੋਟੀ ਵੱਡੀ ਹੈ ਨਾ।
ਹਾਂ ਮੈਂ ਤਾਂ ਵੇਚਣ ਵਾਲੇ ਮੁੱਲ ਕਿਸੇ ਦੀ ਕਰਦਾ ਹੁੰਦਾ ਵੀ ਚੱਲ ਅਗਲਾ ਵੀ ਲੈ ਜੇ ਤੇ ਦਿਹਾੜੀ ਲੱਗਦੀ ਜਾਵੇ ਸਾਡੀ, ਹੈ ਨਾ।
ਨਾ ਨਾ, ਬਸ ਬਸ, ਬਿਲਕੁਲ ਬਿਲਕੁਲ। ਆ ਟਾਈਮ ਸੇ ਜਾਣ ਕੇ ਨਹੀਂ।
ਹਾਂ
ਹਾਂ, ਆ ਜਾਓ ਜੀ, ਆ ਜਾਓ।
ਜੰਮੀ ਪਲੀ ਆ, ਹਰ ਕੰਮ 'ਚ ਪੂਰੀ ਆ।
ਬਸ ਬਸ ਬਸ। ਝੋਟੀ
ਬਾਕੀ ਸੋਹਣੇ ਸਿੰਗ, ਰੰਗ ਢੰਗ ਦੀਆਂ ਸੋਹਣੇ ਦੀਆਂ ਝੋਟੀਆਂ ਨੇ।
ਹਾਂਜੀ ਹਾਂਜੀ।
ਥੋੜਾ ਘਾਬਰਦੀਆਂ ਅੰਦਰ ਬੱਧੀਆਂ ਹੁੰਦੀਆਂ ਨਾ, ਤਾਂ ਠੰਡ 'ਚ ਬਾਹਰ ਤੇ ਕੱਢਦੇ ਨਹੀਂ ਸੀ।
ਹਾਂ ਹਾਂ, ਨਹੀਂ ਨਹੀਂ, ਬਿਲਕੁਲ। ਇਹਦਾ ਬਾਜੀ ਫਿਰ ਮੁੱਲ?
ਮਾੜਾ ਮੋਟਾ ਅੱਜ ਸਾਫ ਸੂਫ ਕਰੀਏ। ਇਹਦਾ ਸੰਦੀਪ ਮੁੱਲ 1.10, ਪਰ ਇਹ ਵੀ ਜੈਸ ਤੇ ਨੋ 5 ਦੀ ਦੇ ਦੇਣੀ।
ਹਾਂ, ਪੰਜ ਦੀ ਹੈ। ਚਲੋ ਠੀਕ ਹੈ।
ਹਾਂ ਮਤਲਬ ਮੁੱਲ ਮੱਲ ਜੇ ਕਰ ਦਈਏ, ਹੁਣ ਘਰੇ ਆਏਗਾ ਕੋਈ 15 ਵੀ ਮੰਗ ਲੈਨੇ, ਕਰਨੇ ਪੈਂਦੇ, ਠੀਕ ਹੈ ਜੀ।
ਕਰਨੇ ਕਰਨੇ ਪੈਣੇ, ਕਰਨੇ ਪੈਣੇ ਜੀ।
ਤੇ ਇਦਾਂ ਵਾ ਵੀ ਇਦਾਂ ਵਧੀਆ ਮੁੱਲ ਵਾ, ਕੋਈ ਜ਼ਿਆਦਾ ਨਹੀਂ ਹੈਗਾ, ਠੀਕ ਹੈ ਨਾ।
ਹਾਂ ਹਾਂਜੀ ਹਾਂਜੀ, ਠੀਕ ਆ।
ਆ ਝੋਟੀ ਵੇਖ ਕੱਦ ਕਿੱਡਾ, ਤੇ ਜਿਹੜਾ ਅਸੀਂ ਇਹਦਾ ਭਾਅ ਕਰ ਦਿਆਂਗੇ ਨਾ, ਉਹ ਲੱਭਦੇ ਰਹਿਣਗੇ ਸਾਨੂੰ ਵੀ ਹਾਂ ਯਾਰ ਵਾਕਈ ਵੀ ਮੁੱਲ ਕਿੱਦਾਂ।
ਹਾਂਜੀ। ਹਾਂ, ਅੱਛਾ, ਇਹਨਾਂ ਭਾਅ ਕੀਤਾ
ਇਹ 8-9 ਕਿਲੋ ਬੋਲੇ ਦੀ ਸਟਾਰਟਿੰਗ, ਮਗਰ ਕੱਟੀ, ਇਹ ਵੀ ਨਸਲ ਵਾਲੀ ਜੈਡ ਬਲੈਕ ਵਰਗੀ ਆ।
ਸਟਾਰਟਿੰਗ 8। ਲਓ ਜੀ, ਮਗਰ ਕੱਟੀ।
ਵੇਖੋ ਦੋ ਕੁ ਵਾਲ ਥੱਲੇ ਆ ਜਾ ਕੇ, ਤੇ ਲੇਵਾ ਲੂਆ ਇਦਾਂ ਜਿੱਦਾਂ ਪੱਥਰ ਨਹੀਂ ਹੁੰਦਾ, ਐ ਪੂਰਾ ਫਿਕਸ, ਹਾਂ ਫਿਕਸ ਲੇਵਾ।
ਹਾਂ ਬਿਲਕੁਲ ਜੀ। ਹਾਂ, ਪੱਥਰ, ਹਾਂ, ਫਿਕਸ ਲੇਵਾ, ਫਿਕਸ।
ਦੁੱਧ ਚਵਾਈ ਲੱਗੀ ਹੈ ਤੇ ਦੁੱਧ ਦਊਗੀ 10 ਕਿਲੋ ਠੰਡਾ।
10 ਕਿਲੋ, ਠੀਕ ਆ।
ਤੇ ਜਿਹੜਾ ਘਰੇ ਲੈ ਗਿਆ ਹੁਣ ਉਹ ਲੈ ਜੇ 2 ਮਹੀਨੇ 2.5 ਚੋ ਕੇ ਮਾਰਚ ਮਹੀਨੇ 'ਚ ਫੇਰ ਚਾਹੇ ਇੰਨੇ ਦੀ ਵੇਚ, ਜਿਹੜਾ ਹੁਣ ਰੇਟ ਆ।
ਹਾਂਜੀ ਹਾਂ।
ਵੇਖ ਕੱਦ ਕਿੱਡਾ।
ਨਹੀਂ, ਇਹਦਾ ਫਿਰ ਮੁੱਲ ਭਾਜੀ?
ਇਹਦਾ ਸੰਦੀਪ ਮੁੱਲ ਜੈਸ ਨੋ ਵਾਲੀ ਗੱਲ ਆ ਵੀ ਆਪਾਂ ਮੁੱਲ ਤੇ ਇਹਦਾ 90 95 ਵੀ ਕਰਦੇ ਆ, ਉਹ 85 ਦੇ ਦਾਂਗੇ।
ਨਹੀਂ, ਠੀਕ ਹੈ।
ਹੁਣ ਤੋਕੜ ਵੀ ਨਹੀਂ ਕੋਈ ਦਿੰਦਾ ਮੇਰਾ ਭਰਾ ਬਾਹਰ, ਉਹ ਵੀ 70 80 ਮੰਗ ਰਹੇ ਆ।
ਹਾਂਜੀ ਹਾਂ।
ਉਹਦੇ 85 ਦੇ ਦਾਂਗੇ।
ਚਲੋ ਜਾਣ ਦੋ।
ਹਾਂ, 1000 ਛੋਟ ਕਰ ਦਾਂਗੇ।
1000, 84,000 ਦੀ।
ਹਾਂ, ਵੇਖ ਝੋਟੀ।
ਬੱਚੇ ਚੈੱਕ ਕਰਾ ਦਿਓ ਤਾਜ਼ੇ ਬਿਲਕੁਲ।
ਬੱਚੇ ਤਾਜ਼ੇ ਬਿਲਕੁਲ, ਨਾੜੂ ਦੇ ਬੱਚੇ।
ਹਾਂ, ਗਿੱਲੇ ਨਾੜੂ ਦੇ ਬੱਚੇ ਆ।
ਗਿੱਲੇ ਨਾੜੂ ਬੱਚੇ ਆ।
ਠੀਕ ਹੈ ਨਾ।
ਇਦਾਂ ਵਾ ਵੀ 4 ਕੁ ਦਿਨ ਸਾਂਭ ਸੰਭਾਲ ਕੇ ਮਾਲ ਬਣਨਾ। ਇਹ ਆਪਣੇ ਕੋਲ ਕੱਲ ਆਈਆਂ ਸੀ, ਉਹ ਦੋ ਅੱਜ ਆਈਆਂ।
ਠੀਕ ਆ।
ਮਾਲ ਵਿਕੀ ਵੁਕੀ ਜਾਂਦਾ, ਨਾਲੋਂ ਨਾਲ ਲਈ ਆਉਂਦੇ ਆ।
ਚਲੋ।
ਤੇ ਬਾਕੀ ਬੇਨਤੀ ਹੈ, ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਹੈ ਜੀ, ਤੇ ਜਿੰਨੇ ਵੀ ਆਉਣਾ ਮੇਰਾ ਭਰਾ ਫੋਨ ਕਰਕੇ ਫਿਰ ਆ ਜਾਇਓ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।